ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਸੀ ਅਜੂਰ ਸਾਹਿਬ ਵਿਖੇ ਜਿਹੜਾ ਪੰਜ ਸਿੰਘ ਸਹਿਬਾਨਾ ਨੇ ਆਨੰਦ ਕਾਰਜ ਦੇ ਸਬੰਧੀ ਗੁਰਮਤਾ ਪਾਸ ਕੀਤਾ ਵਾ ਬਹੁਤ ਹੀ ਸਲਾਹਾਂਜੋਗ ਕਦਮ ਹੈ ਤੇ ਸਾਰੀ ਸਿੱਖ ਸੰਗਤ ਦੇ ਵੱਲੋਂ ਬਹੁਤ ਸਲਾਹਣਾ ਕੀਤੀ ਜਾ ਰਹੀ ਹੈ ਹੁਣ ਬੇਨਤੀ ਇਹ ਹੈ ਸਿੱਖ ਸੰਗਤਾਂ ਨੂੰ ਕਿ ਜਿਹੜਾ ਹੁਕਮ ਪੰਜ ਸਿੰਘ ਸਹਿਬਾਨਾ ਦੇ ਵੱਲੋਂ ਜਾਰੀ ਕੀਤਾ ਗਿਆ ਤਕਸੈ ਸਹਿਬਾਨਾ ਦੇ ਉਤੋਂ ਉਸ ਹੁਕਮ ਨੂੰ ਲਾਗੂ ਆਪਾਂ ਕਰਨਾ ਤੇ ਆਪਾਂ ਸਾਰੇ ਇਸ ਹੁਕਮ ਤੇ ਪਹਿਰਾ ਦਿੰਦਿਆਂ ਹੋਇਆਂ ਜੋ ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ ਤੇ ਸਭ ਤੋਂ ਪਹਿਲਾ ਕੰਮ ਅਸੀਂ ਇਹ ਕਰੀਏ ਕਿ ਜਿਹੜੀ ਆਨੰਦ ਕਾਰਜ ਦੀ ਰਸਮ ਆ ਸਵੇਰੇ ਜਿਹੜੀ 12 ਵਜੇ ਤੋਂ ਪਹਿਲਾਂ ਪਹਿਲਾ ਆਨੰਦ ਕਾਰਜ ਜਿਹੜੇ ਹੋਣੇ ਬਹੁਤ ਜ਼ਰੂਰੀ ਹੁੰਦੇ ਨੇ ਪੈਸੇ ਤੇ ਚਾਰਵੇਂ ਦੀ ਮਰਯਾਦਾ ਵਾ ਪਰ ਕਿਉਂਕਿ ਦੁਨਿਆਵੀ ਲੋਕਾਂ ਚਲੋ ਆਪਾਂ ਸਮਝ ਸਕਦੇ ਹਾਂ ਦੁਨਿਆਵੀ ਪਹਿਰੇ ਓਨ ਕਰਕੇ ਪਰ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਦੀ ਰਸਮ ਜੁਰ ਨਿਭਾਈ ਜਾਵੇ ਇਹ ਫੈਸਲਾ ਸਾਡੇ ਤੱਕ ਸਹਿਬਾਨਾ ਜਹਦਰ ਸਾਹਿਬ ਨੇ ਕੀਤਾ ਅਸ਼੍ਰੀ ਅਕਾਲ ਤਖਸਬ ਤੱਕ ਸਹਿਬਾਨਾ ਦਾ ਹੁਕਮ ਆ ਤੇ ਸਾਡਾ ਹੁਕਮ ਮੰਨਣਾ ਸਾਡਾ ਫਰਜ਼ ਬਣਦਾ ਹੁਣ ਲਾਗੂ ਆਪਾਂ ਕਰਨਾ ਹੁੰਦਾ ਸੋ ਉਸ ਹੁਕਮ ਨੂੰ ਲਾਗੂ ਕਰਨ ਵਾਸਤੇ ਸਾਰੇ ਤਤਪਰ ਹੋਈਏ ਜੋ ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ ਉਹਨਾਂ ਚੀਜ਼ਾਂ ਤੋਂ ਜਿਹੜਾ ਵਾ ਅਸੀਂ ਗੁਰੇਜ਼ ਕਰੀਏ ਤੇ 12 ਵਜੇ ਤੋਂ ਪਹਿਲਾਂ ਅੰਦ ਕਾਰਜ ਕਰੀਏ ਇਹ ਹੁਕਮ ਮੰਨਣਾ ਸਾਡਾ ਫਰਜ਼ ਆ ਇਹ ਨਾ ਹੋਵੇ ਕਿ ਅਸੀਂ ਹੁਕਮਾਂ ਦੂਲੀ ਕਰੀਏ ਤੇ ਇੱਕ ਬਣੇ ਅਸੀਂ ਇਹ ਵੀ ਕਹਿੰਨੇ ਕਿ ਤਖਸਬਾਨ ਸਾਡੇ ਵਾਸਤੇ ਸਰਵੋੱਚ ਨੇ ਸਾਡੇ ਮਨਾ ਸਭ ਤੋਂ ਵੱਧ ਸਤਕਾਰ ਤੱਕ ਸਹਿਬਾਨਾਂ ਦਾ ਪਰ ਜੇ ਤੱਕ ਸਹਿਬਾਨਾਂ ਤੋਂ ਕੋ ਹੁਕਮ ਹੁੰਦਾ ਤੇ ਉਸ ਹੁਕਮ ਤੇ ਪਹਿਰਾ ਦੇਣਾ ਵੀ ਸਾਡਾ ਫਰਜ਼ ਬਣਦਾ ਸੋ ਸੂ ਸਿੱਖ ਜਗਤ ਨੂੰ ਬੇਨਤੀ ਆ ਕਿ ਇਹ ਹੁਕਮ ਕਿਸੇ ਇੱਕ ਵਾਸਤੇ ਨਹੀਂ ਕਿਸੇ ਇੱਕ ਜ਼ਿਲ੍ਹੇ ਵਾਸਤੇ ਸਟੇਟ ਵਾਸਤੇ ਨਹੀਂ ਪੂਰੇ ਸਿੱਖ ਜਗਤ ਵਾਸਤੇ ਹੈ ਤੇ ਸਾਰਾ ਸਿੱਖ ਜਗਤ ਇਸ ਹੁਕਮ ਤੇ ਉਤੇ ਪਹਿਰਾ ਦੇਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਸੀ ਹਜੂਰ ਸਾਹਿਬੇਖੇ ਜਿਹੜਾ ਪੰਜ ਸਿੰਘ ਸਹਿਬਾਨਾਂ ਨੇ ਅਨੰਦ ਕਾਰਜ ਦੇ ਸੰਬੰਧੀ ਗੁਰਮਤਾ ਪਾਸ ਕੀਤਾ ਵਾ ਬਹੁਤ ਹੀ ਸਲਾਘਾਯੋਗ ਕਦਮ ਆ ਤੇ ਸਾਰੀ ਸਿੱਖ ਸੰਗਤ ਦੇ ਵੱਲੋਂ ਬਹੁਤ ਸਲਾਹਨਾ ਕੀਤੀ ਜਾ ਰਹੀ ਆ ਹੁਣ ਬੇਨਤੀ ਇਹ ਆ ਸਿੱਖ ਸੰਗਤਾਂ ਨੂੰ ਕਿ ਜਿਹੜਾ ਹੁਕਮ ਪੰਜ ਸਿੰਘ ਸਹਿਬਾਨਾ ਦੇ ਵੱਲੋਂ ਜਾਰੀ ਕੀਤਾ ਗਿਆ ਤੱਕ ਸਹਿਬਾਨਾ ਦੇ ਉਤੋਂ ਉਸ ਹੁਕਮ ਨੂੰ ਲਾਗੂ ਆਪਾਂ ਕਰਨਾ ਤੇ ਆਪਾਂ ਸਾਰੇ ਇਸ ਹੁਕਮ ਤੇ ਪਹਿਰਾ ਦਿੰਦਿਆਂ ਹੋਇਆਂ ਜੋ-ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ ਸਭ ਤੋਂ ਪਹਿਲਾ ਕੰਮ ਅਸੀਂ ਇਹ ਕਰੀਏ ਕਿ ਜਿਹੜੀ ਆਨੰਦ ਕਾਰ ਦੀ ਰਸਮ ਆ ਸਵੇਰੇ ਜਿਹੜੀ 12 ਵਜੇ ਤੋਂ ਪਹਿਲਾਂ ਪਹਿਲਾ ਆਨੰਦ ਕਾਰ ਜਿਹੜੇ ਹੋਣੇ ਬਹੁਤ ਜ਼ਰੂਰੀ ਹੁੰਦੇ ਨੇ ਪੈਸੇ ਤੇ 4 ਵਜੇ ਦੀ ਮਰਿਆਦਾ ਵਾ ਪਰ ਕਿਉਂਕਿ ਦੁਨਿਆਵੀ ਲੋਕਾਂ ਚਲੋ ਆਪਾਂ ਸਮਝ ਸਕਦੇ ਆਂ ਦੁਨਿਆਵੀ ਪਹਿਰੇ ਉਣ ਕਰਕੇ ਪਰ 12 ਵਜੇ ਤੋਂ ਪਹਿਲਾਂ ਆਨੰਦ ਕਾਰ ਦੀ ਰਸਮ ਜ਼ਰੂਰ ਨਿਭਾਈ ਜਾਵੇ ਇਹ ਫੈਸਲਾ ਸਾਡੇ ਤੱਕ ਸਾਈਭਾਨਾ ਜਹਦਰ ਸਾਹਿਬ ਨੇ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੱਕ ਸਾਈਭਾਨਾ ਦਾ ਹੁਕਮ ਆ ਤੇ ਸਾਡਾ ਹੁਕਮ ਮੰਨਣਾ ਸਾਡਾ ਫਰਜ਼ ਬਣਦਾ ਹੁਣ ਲਾਗੂ ਆਪਾਂ ਕਰਨਾ ਹੁੰਦਾ ਸੋ ਉਸ ਹੁਕਮ ਨੂੰ ਲਾਗੂ ਕਰਨ ਵਾਸਤੇ ਸਾਰੇ ਤਤਪਰ ਹੋਈਏ ਜੋ ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ ਉਹਨਾਂ ਚੀਜ਼ਾਂ ਤੋਂ ਜਿਹੜਾ ਵਾ ਅਸੀਂ ਗੁਰੇਜ਼ ਕਰੀਏ ਤੇ 12 ਵਜੇ ਤੋਂ ਪਹਿਲਾਂ ਅੰਦ ਕਾਰਜ ਕਰੀਏ ਇਹ ਹੁਕਮ ਮੰਨਣਾ ਸਾਡਾ ਫਰਜ਼ ਆ ਇਹ ਨਾ ਹੋਵੇ ਕਿ ਅਸੀਂ ਹੁਕਮਾਂ ਦੀ ਉਦਲੀ ਕਰੀਏ ਤੇ ਇੱਕ ਬੰਨੇ ਅਸੀਂ ਇਹ ਵੀ ਕਹਿੰਨੇ ਕਿ ਤੱਕ ਸਹਿਬਾਨ ਸਾਡੇ ਵਾਸਤੇ ਸਰਵੋੱਚ ਨੇ ਸਾਡੇ ਮਨਾ ਸਭ ਤੋਂ ਵੱਧ ਸਤਕਾਰਤਕ ਸਹਿਬਾਨਾਂ ਦਾ ਪਰਜੇ ਤੱਕ ਸਹਿਬਾਨਾਂ ਤੋਂ ਕੋ ਹੁਕਮ ਹੁੰਦਾ ਤੇ ਉਸ ਹੁਕਮ ਤੇ ਪਹਿਰਾ ਦੇਣਾ ਵੀ ਸਾਡਾ ਫਰਜ਼ ਬਣਦਾ ਸੋ ਸੂ ਸਿੱਖ ਜਗਤ ਨੂੰ ਬੇਨਤੀ ਹੈ ਕਿ ਇਹ ਹੁਕਮ ਕਿਸੇ ਇੱਕ ਵਾਸਤੇ ਨਹੀਂ ਕਿਸੇ ਇੱਕ ਜ਼ਿਲ੍ਹੇ ਵਾਸਤੇ ਸਟੇਟ ਵਾਸਤੇ ਨਹੀਂ ਪੂਰੇ ਸਿੱਖ ਜਗਤ ਵਾਸਤੇ ਹੈ ਤੇ ਸਾਰਾ ਸਿੱਖ ਜਗਤ ਇਸ ਹੁਕਮ ਤੇ ਉੱਤੇ ਪਹਿਰਾ ਦੇਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ